ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਸੁਰੱਖਿਆ ਵਿਵਸਥਾ ਨਸ਼ਿਆਂ ਨੂੰ ਲੈ ਕੇ ਜਿਵੇਂ ਕਿ ਪੰਜਾਬ ਸਰਕਾਰ ਨੇ ਬਹੁਤ ਸਖਤ ਰੁਖ ਅਪਣਾਇਆ ਹੋਇਆ ਨਸ਼ਿਆਂ ਨੂੰ ਲੈ ਕੇ, ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਐਸਐਸਪੀ, ਡੀਸੀਜ਼ ਹੈਗੇ ਆ, ਉਹਨਾਂ ਸਾਰਿਆਂ ਨੂੰ ਇਹ ਕਿਹਾ ਗਿਆ ਹੈ, ਨਿਰਦੇਸ਼ ਦਿੱਤਾ ਗਿਆ ਕਿ ਨਸ਼ਿਆਂ ਨੂੰ ਲੈ ਕੇ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ। ਸੋ ਅੱਜ ਇਸੇ ਲੜੀ ਦੇ ਤਹਿਤ ਮੰਗੂਵਾਲ ਬਾਰਡਰ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਐਸਐਸਪੀ ਸੰਦੀਪ ਕੁਮਾਰ ਮਲਿਕ ਆਈਪੀਐਸ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਆ। ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ, ਇਸ ਨਾਕਾਬੰਦੀ ਦਾ ਮੁੱਖ ਉਦੇਸ਼ ਕੀ ਹੈ ਔਰ ਹੁਣ ਤੱਕ ਕਿੰਨੇ ਕੁ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you ਜੀ।
ਸਰ, ਜਿਹੜਾ ਇਹ ਨਾਕਾਬੰਦੀ ਕੀਤੀ ਗਈ ਹੈ ਅੱਜ ਮੰਗੂਵਾਲ ਬਾਰਡਰ ਤੇ, ਇਹਦਾ ਮੁੱਖ ਮੰਤਵ ਕੀ ਹੈ?
ਜੀ, ਇਹ ਨਾਕਾਬੰਦੀ ਸੀਲ 13 ਸਾਡਾ ਉਪਰਾਲਾ ਹੈਗਾ ਜੋ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ। ਉਹਦੇ ਵਿੱਚ ਇੰਟਰਸਟੇਟ ਨਾਕਾਬੰਦੀ ਦਾ ਇੱਕ ਆਪਰੇਸ਼ਨ ਹੈ ਜਿਹਦਾ ਨਾਂ ਸੀਲ ਕਹਿੰਦੇ ਆ ਅਸੀਂ, ਉਹਦਾ ਇਹ ਸੈਗਮੈਂਟ ਹੈਗਾ 13th।
ਜੀ
ਤੇ ਇੰਟਰਸਟੇਟ ਜਿੰਨੇ ਵੀ ਪੂਰੇ ਪੰਜਾਬ ਸਟੇਟ ਦੇ ਵਿੱਚ ਜ਼ਿਲ੍ਹੇ ਹੈਗੇ ਜਿਨ੍ਹਾਂ ਦਾ ਦੂਜੇ ਸਟੇਟਸ ਨਾਲ ਬਾਰਡਰ ਲੱਗਦਾ ਹੈ, ਉੱਥੇ ਨਾਕਾਬੰਦੀ ਕੀਤੀ ਗਈ ਹੈ। ਉਸੇ ਤਰਜ਼ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਅਸੀਂ 11 ਥਾਵਾਂ ਤੇ ਜੋ ਹਿਮਾਚਲ ਦੇ ਨਾਲ ਸਾਡਾ ਬਾਰਡਰ ਲੱਗਦਾ ਹੈ, ਜਿਹੜੇ ਵੀ ਰਾਹ ਜਾਂਦੇ ਆ ਮੇਨ, ਉਹਨਾਂ ਤੇ ਨਾਕਾਬੰਦੀ ਕੀਤੀ ਗਈ ਹੈ, ਜਿਨ੍ਹਾਂ ਦੀ ਸੁਪਰਵਿਜ਼ਨ ਗਜ਼ਟਿਡ ਆਫੀਸਰਸ ਵੱਲੋਂ ਕੀਤੀ ਜਾ ਰਹੀ ਹੈ।
ਸਰ, ਜਿਵੇਂ ਤੁਸੀਂ ਦੱਸਿਆ 11 ਇੰਟਰਸਟੇਟ ਨਾਕੇ ਦਾ ਇੱਥੇ ਅੱਜ ਸਾਰੇ ਤੁਹਾਡੇ ਗਜ਼ਟਿਡ ਆਫੀਸਰ ਜੋ ਉਹਨਾਂ ਦੀ ਅਗਵਾਈ 'ਚ ਕੀਤਾ ਗਿਆ, ਤੇ ਹੁਣ ਤੱਕ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਮੁਹਿੰਮ ਆ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਕਿੰਨੇ ਕੁ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੇ ਮਾਮਲੇ ਦਰਜ ਔਰ ਇੱਕ ਇਹਨਾਂ ਦਾ ਸੀਗਾ ਵੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਬਾਈ ਚਾਂਸ ਕਿਸੇ ਸੁਸਾਇਟੀ ਨੂੰ ਲੈ ਕੇ ਕਿਸੇ ਨਸ਼ੇ ਦੇ ਵਿੱਚ ਗ੍ਰਸਤ ਹੋ ਗਿਆ ਤੇ ਡਿਪਾਰਟਮੈਂਟ ਵੱਲੋਂ, ਸਰਕਾਰ ਵੱਲੋਂ ਕਿੰਨੇ ਕੁ ਨੌਜਵਾਨ ਜਿਹੜੇ ਡੀ ਐਡਿਕਸ਼ਨ ਸੈਂਟਰ 'ਚ ਪੁਲਿਸ ਵੱਲੋਂ ਜਿਹੜੇ ਆ ਸੈਲਫ ਇੰਟਰਸਟ ਲੈ ਕੇ?
ਜੀ, 1 ਮਾਰਚ ਤੋਂ ਜੋ ਯੁੱਧ ਨਸ਼ਾ ਵਿਰੁੱਧ ਜਾਰੀ ਹੋਇਆ ਹੈ, ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਹੈ, ਉਹਦੇ ਵਿੱਚ ਅਸੀਂ ਲਗਭਗ 300 ਦੇ ਅਰਾਊਂਡ ਕੇਸਿਸ ਰਜਿਸਟਰ ਕਰ ਚੁੱਕੇ ਹਾਂ। More than 400 accused have been arrested. ਇਹਦੇ ਨਾਲ ਨਾਲ ਅਰੈਸਟ ਪੈਡਲਰ, ਸਮਗਲਰਸ ਦੇ ਹੋ ਰਹੇ ਹੈ। ਜੋ ਐਡਿਕਟਸ ਹੈ, ਉਹ ਵੀ ਸਾਡੇ ਕੋਲ ਬਹੁਤ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਸਾਡੇ ਕੋਲ ਆਉਂਦੇ ਹੈ ਤੇ ਲੋਕਾਂ ਦੀ ਮਦਦ ਨਾਲ, ਪ੍ਰਸ਼ਾਸਨ ਦੀ ਮਦਦ ਨਾਲ, ਸਾਡੇ ਵੱਲੋਂ, ਪੰਜਾਬ ਪੁਲਿਸ ਵੱਲੋਂ ਵੀ ਕਰੀਬਨ 150 ਤੋਂ ਉੱਪਰ ਜਿਹੜੇ ਐਡਿਕਟਸ ਹੈ, ਉਹਨਾਂ ਨੂੰ ਓਟ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲਿਜਾਇਆ ਜਾ ਚੁੱਕਿਆ ਹੈ। ਐਂਡ ਇਹ ਲਗਾਤਾਰ ਹੀ ਮੁਹਿੰਮ ਸਾਡੀ ਜਾਰੀ ਹੈ। ਸਾਡੇ ਸੰਪਰਕ ਪ੍ਰੋਗਰਾਮ, ਅਵੇਅਰਨੈਸ ਪ੍ਰੋਗਰਾਮ, ਜੋ ਨਸ਼ਾ ਮੁਕਤੀ ਯਾਤਰਾ ਦੇ ਵਿੱਚ ਵੀ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਏ। ਸਾਡੇ ਕੋਲ ਕਾਫੀ ਇਨਫੋਰਮੇਸ਼ਨ ਲੋਕੀ ਦੇਣੀ ਵੀ ਸ਼ੁਰੂ ਕਰਤੀ ਹੈ, ਜਿੱਦਾਂ ਕਿ ਸੇਫ ਪੰਜਾਬ ਹੈਲਪਲਾਈਨ ਜੋ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਉਹਦੇ ਤੇ ਟਿਪਸ ਬਹੁਤ ਆਉਣ ਲੱਗੀ ਹੈ। ਉਹਦੇ ਤੇ ਕੰਮ ਕਰਦੇ ਹੋਏ ਅਸੀਂ ਬਹੁਤ ਸਾਰੀ ਐਫਆਈਆਰਸ ਵੀ ਦਰਜ ਕੀਤੀ ਹੈ। ਜੋ ਐਡਿਕਟਸ ਦਾ ਪਤਾ ਲੱਗਿਆ, ਉਹਨਾਂ ਨੂੰ ਭਰਤੀ ਕਰਾਇਆ ਗਿਆ।
ਜੋ ਅਭਿਆਨ, ਜਾਗਰੂਕਤਾ ਅਭਿਆਨ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਸਰਕਾਰ ਦੇ, ਮਤਲਬ ਹੁਣ ਤੱਕ ਲੋਕ ਜਿਹੜੇ ਕਾਫੀ ਜਾਗਰੂਕ ਹੋਏ ਔਰ ਪੁਲਿਸ ਨੂੰ ਸਪੋਰਟ ਵੀ ਕਰਦੇ, ਆਪਾਂ ਕਹਿ ਸਕਦੇ
ਜੀ, ਬਿਲਕੁਲ, ਬਹੁਤ ਸਪੋਰਟ ਹੋ ਰਹੀ ਹੈ। ਸਾਨੂੰ ਬਹੁਤ ਇਤਲਾਹ ਦਿੰਦੇ ਆ, ਡਾਇਰੈਕਟਲੀ ਵੀ ਦਿੰਦੇ ਆ, ਸੇਫ ਪੰਜਾਬ ਟਿਪ ਤੇ ਵੀ ਦਿੰਦੇ ਆ, ਅਲੱਗ-ਅਲੱਗ ਲੈਵਲ ਤੋਂ ਦਿੰਦੇ ਆ। ਜਿਹੜੀ VDCs ਬਣਾਈ ਗਈਆਂ, village defence committee, ਵਾਰਡ ਡਿਫੈਂਸ ਕਮੇਟੀਜ਼, ਉਹਨਾਂ ਵੱਲੋਂ ਵੀ ਸਾਡੇ ਕੋਲ ਇਨਫੋਰਮੇਸ਼ਨਸ ਆ ਰਹੀ।
ਜੀ। ਸਰ, ਇੱਕ ਪੁਲਿਸ ਵੱਲੋਂ ਬਾਰ-ਬਾਰ ਕਿਹਾ ਜਾਂਦਾ ਸਰ ਕਿ ਕਿਸੇ ਦੀ ਇਨਫੋਰਮੇਸ਼ਨ ਦਿਓ ਤਾਂ ਉਹਦਾ ਗੁਪਤ ਰੱਖਿਆ ਜਾਊਗਾ। ਹੁਣ ਲੋਕਾਂ ਤੱਕ ਜਦ ਤੁਸੀਂ ਇੱਥੇ ਜੁਆਇਨ ਕੀਤਾ, ਲੋਕਾਂ 'ਚ ਕਿੰਨਾ ਕੁ ਭੈ ਜਿਹੜਾ ਖਤਮ ਹੋਇਆ ਤੇ ਅਸੀਂ ਇਨਫੋਰਮੇਸ਼ਨ ਦੇਣੀ ਹੈ, ਸਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ, ਕਿਸ ਤਰ੍ਹਾਂ ਦਾ?
ਦੇਖੋ, ਮੈਂ ਕਹਾਂਗਾ ਜੀ, ਪਹਿਲਾਂ ਜਿਹੜਾ ਇਹ ਦੇਖੋ ਕਈ ਜ਼ਰੀਏ ਹੈਗੇ। ਅਸੀਂ ਕਹਿੰਦੇ ਆ ਵੀ ਤੁਹਾਨੂੰ ਜਿਹਦੇ ਤੇ ਫੇਥ ਹੋਏ, SHO ਸਾਹਿਬ ਤੋਂ ਹੈਗਾ, ਉਹਨਾਂ ਨੂੰ ਸ਼ੇਅਰ ਕਰ ਲਓ ਇਨਫੋਰਮੇਸ਼ਨ, ਨਹੀਂ ਤਾਂ ਸਾਡੇ DSP ਸਾਹਿਬ ਹੈ, SP ਸਾਹਿਬ ਹੈ, ਮੈਂ ਬੈਠਾ, ਮੇਰੇ ਨਾਲ ਸ਼ੇਅਰ ਕਰ ਲਓ। ਅਗਰ ਇੱਥੇ ਨਹੀਂ ਕਰਦੇ, ਉਹਨਾਂ ਨੂੰ ਸੌਖਾ ਲੱਗਦਾ, ਤੇ ਸੇਫ ਪੰਜਾਬ ਜਿਹੜੀ ਹੈਲਪਲਾਈਨ ਹੈ, 9779100200 ਜਿਹੜਾ ਨੰਬਰ ਹੈਗਾ, ਉਹਦੇ ਤੇ ਬੜਾ ਹੀ ਸੌਖਾ ਹੈ ਉਹਨਾਂ ਨੂੰ ਮੈਸੇਜ ਕਰਨਾ। ਤੁਸੀਂ WhatsApp ਤੇ ਵੀਡੀਓ ਪਾ ਸਕਦੇ ਹੋ, ਮੈਸੇਜ ਪਾ ਸਕਦੇ ਹੋ, ਫੋਟੋ ਪਾ ਸਕਦੇ ਹੋ। ਉਹਦੇ ਨਾਲ ਟਿਪ ਜਨਰੇਟ ਹੋ ਜਾਂਦੀ ਹੈ ਤੇ ਉਹ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਂਦੀ ਹੈ, ਸਿਰਫ ਇੱਕ ID number share ਹੁੰਦਾ। ਤੇ ਇਹਦੇ ਨਾਲ ਵੀ ਉਹਨਾਂ ਤੇ ਕੋਈ ਗਾਜ ਨਹੀਂ, ਮਤਲਬ ਕਿਸੇ ਦੀ ਇਨਫੋਰਮੇਸ਼ਨ ਹੀ ਨਹੀਂ ਲੀਕ ਹੁੰਦੀ। ਨਹੀਂ ਤਾਂ ਅਮੂਮਨ ਲੋਕਾਂ ਨੂੰ ਲੱਗਦਾ ਸੀਗਾ ਕਿ ਜੀ ਸਾਡੀ ਇਨਫੋਰਮੇਸ਼ਨ ਲੀਕ ਹੋ ਗਈ ਤੇ ਐਨੀਮੋਸਿਟੀ ਵੱਧ ਜਾਂਦੀ ਹੈ, ਸਾਡੇ ਨਾਲ ਵੈਰ ਬਣ ਜਾਂਦਾ ਜੀ, ਪਰ ਐਦਾਂ ਦਾ ਬਿਲਕੁਲ ਨਹੀਂ ਹੈਗਾ।
ਦਿੱਕਤ ਹੋ ਗਈ ਨਾ।
ਹੁਣ ਮੈਂ ਕਹਾਂਗਾ ਮਲਟੀਪਲ ਟਾਈਮਸ ਸਾਡੇ ਕੋਲ ਇਨਫੋਰਮੇਸ਼ਨ ਫਲੋ ਵੱਧ ਗਿਆ।
ਓਕੇ ਸਰ, ਗੱਲ ਕਰੀਏ ਨਸ਼ਿਆਂ ਦੀ, ਯੁੱਧ ਨਸ਼ਿਆਂ ਤੋਂ, ਤੇ ਇਹਦੇ ਤਹਿਤ ਸਰਕਾਰ ਵੱਲੋਂ, ਪੁਲਿਸ ਵੱਲੋਂ ਇਹ ਕਿਹਾ ਗਿਆ ਸਰ ਕਿ ਜਿਨ੍ਹਾਂ ਨੇ ਪ੍ਰਾਪਰਟੀ ਬਣਾਈ ਆ, ਬਹੁਤ ਸਾਰੇ ਆ, ਪਿਛਲੇ ਸਮੇਂ ਹੋਸ਼ਿਆਰਪੁਰ ਦੇ ਵਿੱਚ ਕਈ ਜਗ੍ਹਾ ਤੁਹਾਡੀ ਅਗਵਾਈ ਦੇ ਵਿੱਚ ਵੀ ਆ ਜਿਹੜੇ ਘਰ ਵਗੈਰਾ ਕਬਜ਼ੇ ਕੀਤੇ ਜਾਂ ਕਈ ਢਾਏ ਵੀ ਆ। ਹੁਣ ਤੱਕ ਕਿੰਨੇ ਕੁ ਜਿਹੜੇ ਇਸ ਤਰ੍ਹਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾ ਸਕੀ ਜਾਂ ਕਿੰਨੇ ਕੁ ਪ੍ਰਪੋਜ਼ਲ ਹੈਗੇ ਜਾਂ ਆਉਣਾ ਸਮੇਂ?
ਦੇਖੋ, ਹਾਲ ਕੀ ਘੜੀ ਮੈਂ ਨੀਅਰ ਅਬਾਊਟ 25 ਕਰੋੜ ਤੋਂ ਵੱਧ ਹੁਸ਼ਿਆਰਪੁਰ ਜ਼ਿਲ੍ਹੇ ਵੱਲੋਂ ਪ੍ਰਾਪਰਟੀਆਂ ਜਿਹੜੇ ਡਰੱਗ ਸਮਗਲਰਸ ਹੈ, ਨਸ਼ਾ ਤਸਕਰ ਹੈ, ਉਹਨਾਂ ਦੀ ਫਰੀਜ਼ ਕਰਾਈ ਜਾ ਚੁੱਕੀ ਹੈ। ਸਾਡੇ ਕਈ ਪ੍ਰਪੋਜ਼ਲ ਕਰੋੜਾਂ ਦੇ ਵਿੱਚ ਹੈਗੇ ਜੋ ਕਿ ਇਨ ਪਾਈਪਲਾਈਨ ਹੈ, ਜੋ ਕੰਪੀਟੈਂਟ ਅਥਾਰਟੀ ਕੋਲ ਹੈਗੇ। ਉਹ ਵੀ ਸਾਨੂੰ ਉਮੀਦ ਹੈ ਕਿ ਜਲਦੀ ਉਹਨਾਂ ਦੇ ਵੀ ਰਿਜ਼ਲਟਸ ਆ ਜਾਣਗੇ ਤੇ ਫਾਈਨਲ ਡਿਸੀਜਨ ਆ ਜਾਊਗਾ, ਉਹ ਵੀ ਫਰੀਜ਼ ਹੋ ਜਾਣਗੇ। ਇਹਦੇ ਨਾਲ ਨਾਲ ਪ੍ਰਸ਼ਾਸਨ ਵੱਲੋਂ ਵੀ ਉਹ ਆਈਡੈਂਟੀਫਾਈ ਕੀਤੇ ਜਾ ਰਹੇ ਬੰਦੇ ਜਿਨ੍ਹਾਂ ਦੇ ਕੇਸਿਸ ਦਰਜ ਹੈ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈ ਹੋਈਆਂ, ਐਨਕਰੋਚਮੈਂਟਸ ਕੀਤੀ ਗਈਆਂ, ਉਹਨਾਂ ਦੇ ਅਗੇਂਸਟ ਵੀ ਕਾਰਵਾਈ ਕੀਤੀ ਜਾ ਰਹੀ ਹੈ, ਡੈਮੋਲੀਸ਼ਨਸ ਕੀਤੇ ਜਾ ਰਹੇ।
ਜੀ ਬਿਲਕੁਲ। ਸਰ, ਇਸ ਗੁਫ਼ਤਗੂ ਦੇ ਦੌਰਾਨ ਆਪਾਂ ਕੋਈ ਗੱਲ ਕਰਨੀ ਭੁੱਲ ਗਏ ਯੁੱਧ ਨਸ਼ਿਆਂ ਵਿਰੁੱਧ ਜਾਂ ਕਿਸੇ ਹੋਰ ਪੁਲਿਸ ਵੱਲੋਂ ਕੋਈ ਖਾਸ ਐਫਰਟ ਕੀਤੀ ਜਾਂਦੀ ਜਿਹੜੀ ਲੋਕਾਂ ਨੂੰ ਆਪਾਂ ਦੱਸ ਸਕਦੇ ਹਾਂ?
ਮੈਂ ਤਾਂ ਜੀ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਾਂਗਾ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੇ ਵਿੱਚ ਇਕੱਲੀ ਪੁਲਿਸ ਜਾਂ ਪ੍ਰਸ਼ਾਸਨ ਵੱਲੋਂ ਸਕਸੈਸ ਨਹੀਂ ਮਿਲ ਸਕਦੀ। ਇਹ ਇੱਕ ਸੋਸ਼ਲ ਡਿਜ਼ੀਜ਼ ਹੈਗਾ, ਸੋਸ਼ਲ ਕਾਜ਼ ਹੈਗਾ, ਜਿਹਦੇ ਵਿੱਚ ਲੋਕਾਂ ਨੂੰ ਉੱਠ ਕੇ ਪੁਲਿਸ ਦਾ, ਪ੍ਰਸ਼ਾਸਨ ਦਾ, ਸਰਕਾਰ ਦੀ ਮਦਦ ਕਰਨੀ ਪੈਣੀ ਹੈ। ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਇਸ ਮੁਹਿੰਮ ਦੇ ਵਿੱਚ ਆਪਣਾ ਭਾਗੀਦਾਰ ਬਣੋ, ਤਾਂ ਹੀ ਜਾ ਕੇ ਆਪਾਂ ਇਹ ਮੁਹਿੰਮ ਨੂੰ ਸਕਸੈਸਫੁਲ ਬਣਾ ਸਕਦੇ ਹਾਂ ਤੇ ਨਸ਼ੇ ਦੇ ਕੋਹੜ ਨੂੰ ਪੰਜਾਬ ਦੇ ਵਿੱਚੋਂ ਖਤਮ ਕਰ ਸਕਦੇ ਹਾਂ। Thank you.
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ IPS Sandeep Malik, ਜਿਨ੍ਹਾਂ ਨੇ ਸਾਨੂੰ ਅੱਜ ਮੰਗੂਵਾਲ ਬਾਰਡਰ ਤੇ ਜਿਹੜਾ ਨਾਕਾਬੰਦੀ ਉਹਦੇ ਬਾਰੇ ਦੱਸਿਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ।